ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਸੁਣਿਅਹੁ ਕੰਤ ਮਹੇਲੀ ਹੋ।
ਹਾਂਜੀ, ਨਾਣੇ ਨਾਲ ਬੋਲਣਾ। ਸੁਣਿਆ ਹੋ ਕੰਤ ਮਹਿਲੀ ਹੋ।
ਪਿਰ ਸੇਵਿਓ ਸ਼ਬਦ ਵਿਚਾਰ। ਅਵਗਣਵੰਤੀ ਪਿਰ ਨਾ ਜਾਣਈ।
ਅਵਗਣਵੰਤੀ ਪਦ ਤੇ ਯਮਕ ਲਾ ਦੇਣੀ ਹੈ।
ਅਵਗਣਵੰਤੀ ਪਿਰ ਨਾ ਜਾਣਈ, ਮੁਠੀ ਰੋਵੈ ਕੰਤ ਵਿਸਾਰ। ਰੋਵੈ ਕੰਤ ਸਮਾ ਸੰਮਾਲ ਸਦਾ ਗੁਣਸਾਰ, ਨਾ ਪਿਰ ਮਰੈ ਨਾ ਜਾਏ।
ਰੋਵੈ ਕੰਤ ਸੰਮਾਲ ਸਦਾ ਗੁਣ ਸਾਰ, ਨਾ ਪਿਰ ਮਰੈ ਨਾ ਜਾਏ।
ਗੁਰਮੁਖ ਜਾਤਾ ਸ਼ਬਦ ਪਛਾਤਾ, ਸਾਚੈ ਪ੍ਰੇਮ ਸਮਾਏ। ਜਿਨ ਆਪਣਾ ਪਿਰ ਨਹੀਂ ਜਾਤਾ, ਕਰਮ ਵਿਧਾਤਾ।
ਜੇਨ ਆਪਣਾ ਪਿਰ ਨਹੀਂ ਜਾਤਾ, ਕਰਮ ਵਿਧਾਤਾ।
ਕੂੜ ਮੁਠੀ ਕੂੜ ਆਰੇ, ਸੁਣਿਆ ਹੋ ਕੰਤ ਮਹੇਲੀ ਹੋ। ਪਿਰ ਸੇਵਿਓ ਸ਼ਬਦ ਵਿਚਾਰੇ। ਸਭ ਜੱਗ ਆਪ ਉਪਾਇਓਣ, ਆਵਣ ਜਾਣ ਸੰਸਾਰਾ। ਮਾਇਆ ਮੋਹ ਖੁਆਇਨ, ਮਰ ਜੰਮੈ ਵਾਰੋ ਵਾਰਾ। ਮਰ ਜੰਮੈ ਵਾਰੋ ਵਾਰਾ ਵਦਹ ਵਿਕਾਰਾ। ਗਿਆਨ ਵਿਹੂਣੀ ਮੁਠੀ, ਬਿਨ ਸ਼ਬਦੈ ਪਿਰ ਨਾ ਪਾਇਓ, ਜਨਮ ਗਵਾਇਓ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਬਿਨ ਸਬਦੈ ਪਿਰ ਨਾ ਪਾਇਓ, ਜਨਮ ਗਵਾਇਓ।
ਰੋਵੈ ਅਵ ਰੋਵੈ ਅਵਗੁਣਿਆਰੀ ਝੂਠੀ, ਪਿਰ ਜਗ ਜੀਵਨ ਕਿਸ ਨੂੰ ਰੋਈਐ। ਰੋਵੈ ਕੰਤ ਵਿਸਾਰੇ। ਸਭ ਜਗ ਆਪ ਉਪਾਇਓਣ, ਆਵਣ ਜਾਣ ਸੰਸਾਰੇ। ਸੋ ਪਿਰ ਸੱਚਾ ਸਦ ਹੀ ਸਾਚਾ, ਸੋ ਪਿਰ ਸੱਚਾ ਸਦ ਹੀ ਸਾਚਾ ਹੈ, ਨਾ ਉਹ ਮਰੈ ਨਾ ਜਾਏ।
ਹੈ।
ਭੂਲੀ ਫਿਰੈ ਧਨ ਇਆਣੀਆ, ਰੰਡ ਬੈਠੀ ਦੂਜੈ ਭਾਏ। ਰੰਡ ਬੈਠੀ ਦੂਜੈ ਭਾਏ, ਮਾਇਆ ਮੋਹ ਦੁਖ ਪਾਏ। ਆਵ ਘਟੈ ਤਨ ਛੀਜੈ, ਜੋ ਕਿਛ ਆਇਆ ਸਭ ਕਿਛ ਜਾਸੀ, ਦੁਖ ਲਾਗਾ ਭਾਇ ਦੂਜੈ। ਜਮ ਕਾਲ ਨਾ ਸੂਝੈ, ਮਾਇਆ ਜਗ ਲੂਝੈ, ਲਬ ਲੋਭ ਚਿਤ ਲਾਏ। ਸੋ ਪਿਰ ਸਾਚਾ ਸਦ ਹੀ ਸਾਚਾ, ਨਾ ਉਹ ਮਰੈ ਨਾ ਜਾਏ। ਇਕ ਰੋਵਹਿ ਪਿਰਹਿ ਵਿਛੁੰਨੀਆਂ, ਅੰਧੀ ਨਾ ਜਾਣੈ ਪਿਰ ਨਾਲੇ। ਗੁਰ ਪ੍ਰਸਾਦੀ ਸਾਚਾ ਫਿਰ ਮਿਲੈ, ਅੰਤਰ ਸਦਾ ਸਮਾਲੇ। ਫਿਰ ਅੰਤਰ ਸਮਾਲੇ ਸਦਾ ਹੈ ਨਾਲੇ, ਮਨਮੁਖ ਜਾਤਾ ਦੂਰੇ। ਇਹੋ ਤਨ ਰੁਲੈ ਇਹੋ ਤਨ ਰੁਲੇ ਇਹੋ ਤਨ ਰੁਲੈ ਰੁਲਾਇਆ ਕਾਮ ਨ ਆਇਆ।
ਇਹੋ ਤਨ ਰੁਲੈ ਰੁਲਾਇਆ ਕਾਮ ਨ ਆਇਆ।
ਜਿਨ ਖਸਮ ਨਾ ਜਾਤਾ ਹਦੂਰੇ। ਨਾਨਕ ਸਾ ਧਨ ਮਿਲੈ ਮਿਲਾਈ ਫਿਰ ਅੰਤਰ ਸਦਾ ਸਮਾਲੇ। ਇਕ ਰੋਵਹਿ ਪਿਰਹਿ ਵਿਛੁੰਨੀਆਂ ਅੰਧੀ ਨਾ ਜਾਣੈ ਪਿਰ ਹੈ ਨਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।